ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ ਸਟੱਡੀ ਆਫੀਸ਼ੀਅਲ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਰਜੇ, ਜਿਹੜਾ ਸਿੱਖਿਆ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਤਾਂ ਸਾਰਿਆਂ ਲਈ ਗੁੱਡ ਨਿਊਜ਼ ਹੈਗੀ ਹੈ ਕਿ ਪੰਜਾਬ ਵਿੱਚ ਟੀਚਰ ਦੀ ਵੈਕੈਂਸੀ ਦਾ ਨੋਟੀਫਿਕੇਸ਼ਨ ਆ ਚੁੱਕਿਆ ਹੈ। ਇੱਕ ਵੀਕ ਦੇ ਅੰਦਰ ਸਾਡੇ ਫਾਰਮ ਵੀ ਸਟਾਰਟ ਹੋ ਜੂਗੇ, ਤੁਸੀਂ ਅਪਲਾਈ ਕਰ ਸਕਦੇ। ਠੀਕ ਹੈ, ਜਿਹੜਾ ਨੋਟੀਫਿਕੇਸ਼ਨ ਆਇਆ ਹੈ ਉਸ ਵਿੱਚ ਦੱਸਾਂਗੇ ਕਿ ਪ੍ਰਾਇਮਰੀ ਟੀਚਰ ਦੀ ਕਿੰਨੀ ਪੋਸਟਾਂ ਰਹੂਗੀ, ਮਾਸਟਰ ਕਾਡਰ ਦੀ ਕਿੰਨੀ ਪੋਸਟ ਰਹੂਗੀ, ਕੀ ਤੁਹਾਡਾ ਪੀ ਐਸ ਟੈਟ ਕੁਆਲੀਫਾਈ ਹੋਣਾ ਜ਼ਰੂਰੀ ਹੈਗਾ ਜਾਂ ਨਹੀਂ ਹੈਗਾ, ਐਲੀਜੀਬਿਲਿਟੀ ਜਿਹੜਾ ਕ੍ਰਾਈਟੇਰੀਆ ਹੈਗਾ ਉਹ ਕੀ ਰਹੂਗਾ। ਠੀਕ ਹੈ, ਤੇ ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਤਾਂ ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ ਚੈਨਲ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ। ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ, ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਏ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿਹੜਾ ਨੋਟੀਫਿਕੇਸ਼ਨ ਆ ਚੁੱਕਿਆ ਹੈ, ਇਹ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਦਿੱਤਾ ਗਿਆ ਹੈ। ਠੀਕ ਹੈ, ਤਾਂ ਇਹ ਤੁਸੀਂ ਦੇਖ ਸਕਦੇ ਹੋ ਰਜਨ, ਜਿਹੜਾ ਨੋਟੀਫਿਕੇਸ਼ਨ ਹੈਗਾ ਤੇਰਾਂ ਜੁਲਾਈ ਨੂੰ ਨੋਟੀਫਿਕੇਸ਼ਨ ਆ ਚੁੱਕਿਆ। ਸਿੱਖਿਆ ਵਿਭਾਗ ਵਿੱਚ ਜਿਹੜੀ ਪੋਸਟਾਂ ਹੈਗੀ ਹੈ ਟੀਚਿੰਗ ਦੀਆਂ, ਤਿੰਨ ਸੌ ਤਰਾਨਵੇਂ ਜਿਹੜੀ ਪੋਸਟ ਹੈਗੀ ਹੈ ਸਪੈਸ਼ਲ ਐਜੂਕੇਟਰ ਜਿਹੜੇ ਟੀਚਰ ਹੈਗੇ ਆ, ਜਿਸ ਵਿੱਚ ਪ੍ਰਾਇਮਰੀ ਟੀਚਰ ਦੀਆਂ ਪੋਸਟਾਂ ਹੈਗੀਆਂ। ਠੀਕ ਹੈ, ਤਾਂ ਪੰਜਾਬ ਦੇ ਅੰਦਰ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਤਾਂ ਤਿੰਨ ਸੌ ਜਿਹੜੀ ਤਰਾਨਵੇਂ ਪੋਸਟ ਹੈਗੀ ਹੈ ਕਿਸ ਦੀ ਹੈ? ਪ੍ਰਾਇਮਰੀ ਟੀਚਰ ਦੀ, ਈਟੀਟੀ ਕਾਡਰ ਵਾਲਿਆਂ ਦੀ। ਠੀਕ ਹੈ, ਤਾਂ ਇਸ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ, ਆਫੀਸ਼ੀਅਲ ਵੈਬਸਾਈਟ ਦਾ ਲਿੰਕ ਦਿੱਤਾ ਗਿਆ W W dot education requirement board dot com। ਠੀਕ ਹੈ, ਜਿਹੜਾ ਫੁੱਲ ਨੋਟੀਫਿਕੇਸ਼ਨ ਹੈਗਾ ਇਹ ਵੈਬਸਾਈਟ ਤੇ ਉੱਤੇ ਇੱਕੀ ਜੁਲਾਈ ਨੂੰ, ਠੀਕ ਹੈ, ਤਾਂ ਇੱਕੀ ਜੁਲਾਈ ਨੂੰ ਫੁੱਲ ਨੋਟੀਫਿਕੇਸ਼ਨ ਵੈਬਸਾਈਟ ਤੇ ਉੱਤੇ ਆ ਜਾਊਗਾ, ਨਾਲ ਦੀ ਨਾਲ ਫਾਰਮ ਸਟਾਰਟ ਹੋ ਜੂਗੇ, ਤੁਸੀਂ ਫਾਰਮ ਆਨਲਾਈਨ ਅਪਲਾਈ ਕਰ ਸਕਦੇ ਹੋ। ਠੀਕ ਹੈ, ਤਾਂ ਜਿਵੇਂ selection process ਕੀ ਰਹੂਗੀ, ਸਿਲੇਬਸ ਦੇ ਰਿਗਾਰਡਿੰਗ ਅਸੀਂ ਪਹਿਲਾਂ ਵੀਡੀਓ ਪਾਈ ਸੀ। ਜੇ ਫਿਰ ਵੀ ਤੁਹਾਨੂੰ ਕੋਈ ਵੀ ਡਾਊਟ ਹੈਗਾ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਸਾਨੂੰ ਦੱਸ ਸਕਦੇ ਹੋ, ਉਸ ਦੇ ਰਿਗਾਰਡਿੰਗ ਤੁਹਾਨੂੰ ਵੀਡੀਓ ਮਿਲ ਜੂਗੀ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਨੈਕਸਟ ਜਿਹੜੀ ਪੋਸਟ ਹੈਗੀ ਹੈ ਮਾਸਟਰ ਕਾਡਰ ਦੀ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਜਿਹੜਾ ਐਲੀਜੀਬਲ ਕ੍ਰਾਈਟੇਰੀਆ ਹੈਗਾ ਪੀ ਐਸ ਟੈਟ ਦੇ ਬਾਰੇ। ਠੀਕ ਹੈ ਜੇ, ਤਾਂ ਫਿਰ ਅਸੀਂ ਗੱਲ ਕਰੀਏ ਤਾਂ ਸਿੱਖਿਆ ਵਿਭਾਗ ਵਿੱਚ ਜਿਹੜੀ ਹੈਗੀ ਹੈ ਤਿੰਨ ਸੌ ਜਿਹੜੀ ਬੱਤੀ ਪੋਸਟ ਹੈਗੀ ਹੈ। ਠੀਕ ਹੈ, ਇਹ ਪੋਸਟਾਂ ਹੈਗੀ ਹੈ ਜਿਹੜੀ ਸਪੈਸ਼ਲ ਐਜੂਕੇਟਰ ਵਿੱਚ ਮਾਸਟਰ ਕਾਡਰ ਦੀਆਂ ਪੋਸਟਾਂ ਹੈਗੀਆਂ। ਠੀਕ ਹੈ, ਇੱਥੇ ਆਫੀਸ਼ੀਅਲ ਵੈਬਸਾਈਟ ਦਾ ਨੋਟੀਫਿਕੇਸ਼ਨ ਦਿੱਤਾ ਗਿਆ। ਸੇਮ ਤਰੀਕੇ ਨਾਲ ਦੋਨਾਂ ਦਾ ਫਾਰਮ ਜਿਹੜਾ ਹੈਗਾ ਇੱਕੀ ਜੁਲਾਈ ਤੋਂ ਸਟਾਰਟ ਹੋ ਜਾਓਗੇ, ਤੁਸੀਂ ਅਪਲਾਈ ਕਰ ਸਕਦੇ ਹੋ। ਆਫੀਸ਼ੀਅਲ ਵੈਬਸਾਈਟ ਦਾ ਲਿੰਕ ਇਹ ਤੁਸੀਂ ਨੋਟ ਕਰ ਸਕਦੇ ਹੋ।
ਵੈਸੇ ਵੀ ਜਿਮ ਸਟਾਰਟ ਹੋ ਗਏ, ਉਸ ਦੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਜਿਹੜੀ ਪੀ ਐਸ ਟੈਟ ਵਾਲੇ ਕੈਂਡੀਡੇਟ ਹੈਗੇ ਆ, ਕਾਫੀਆਂ ਦਾ ਜਿਵੇਂ ਦੋ ਹਜ਼ਾਰ ਚੌਵੀ ਵਿੱਚ ਵੀ ਕੁਆਲੀਫਾਈ ਹੋ ਗਿਆ, ਤੇਈ ਵਿੱਚ ਵੀ ਹੋ ਗਿਆ, ਬਾਈ ਵਿੱਚ ਵੀ ਹੋ ਗਿਆ। ਦੋ ਹਜ਼ਾਰ ਬਾਈ ਵਿੱਚ ਜਿਵੇਂ ਵੈਕੈਂਸੀ ਆਈ ਸੀ ਮਾਸਟਰ ਕਾਡਰ, ਈਟੀਟੀ ਕਾਡਰ ਦੀ, ਉਸ ਤੋਂ ਬਾਅਦ ਕੋਈ ਪੋਸਟ ਨਹੀਂ ਆਈ, ਠੀਕ ਹੈ। ਤਾਂ ਹੁਣ ਜਿਵੇਂ ਪੋਸਟ ਆਈ ਹੈ ਮਾਸਟਰ ਕਾਡਰ ਦੀ, ਈਟੀਟੀ ਕਾਡਰ ਦੀ, ਕਾਫੀ ਕੈਂਡੀਡੇਟਾਂ ਦਾ ਜਿਵੇਂ ਦੋ ਹਜ਼ਾਰ ਚੌਵੀ ਵਿੱਚ ਪੀ ਐਸ ਟੈਟ ਕੁਆਲੀਫਾਈ ਹੋ ਗਿਆ, ਕਾਫੀਆਂ ਦਾ ਇੱਕ ਦੋ ਨੰਬਰ ਕਰਕੇ ਨਹੀਂ ਹੋਇਆ, ਠੀਕ ਹੈ। ਕਿਤਾ ਕੀ ਜ਼ਰੂਰੀ ਹੈਗਾ ਪੀ ਐਸ ਟੈਟ ਇਸ ਵਾਸਤੇ? ਜੇ ਤੁਸੀਂ ਜਿਵੇਂ ਅਸੀਂ ਸਭ ਤੋਂ ਪਹਿਲਾਂ ਜਿਵੇਂ ਨੋਟੀਫਿਕੇਸ਼ਨ ਆਇਆ ਸੀ, ਠੀਕ ਹੈ, ਤਾਂ ਈਟੀਟੀ ਕਾਡਰ ਦੀ ਜਿਹੜੀ ਵੈਕੈਂਸੀ ਆਉਂਦੀ ਹੈ, ਉਸ ਵਿੱਚ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਪੀ ਐਸ ਟੈਟ ਦਾ ਜਿਹੜਾ ਲੈਵਲ ਵਨ ਹੁੰਦਾ, ਪੇਪਰ ਵਨ ਹੁੰਦਾ, ਠੀਕ ਹੈ, ਤਾਂ ਉਹ ਕੁਆਲੀਫਾਈ ਹੋਣਾ ਕੰਪਲਸਰੀ ਹੁੰਦਾ। ਮਾਸਟਰ ਕਾਡਰ ਵਿੱਚ ਗੱਲ ਕਰੀਏ ਤਾਂ ਜਿਹੜਾ ਪੇਪਰ ਲੈਵਲ ਟੂ ਦਾ ਹੁੰਦਾ, ਇਹ ਕੁਆਲੀਫਾਈ ਹੋਣਾ ਕੰਪਲਸਰੀ ਹੈਗਾ, ਠੀਕ ਹੈ। ਤਾਂ ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਵਾਂਗੇ ਇੱਕ ਵਾਰ, ਠੀਕ ਹੈ ਜੇ। ਤਾਂ ਹੁਣ ਅਸੀਂ ਗੱਲ ਕਰੀਏ ਤਾਂ ਜਿਵੇਂ ਪੰਜਾਬ ਗੌਰਮੈਂਟ ਵੱਲੋਂ ਜਿਹੜਾ ਗਜਟ ਪਾਸ ਕੀਤਾ ਗਿਆ ਸੀ, ਤਾਂ ਉਸ ਵਿੱਚ ਤੁਸੀਂ ਦੇਖ ਸਕਦੇ ਹੋ ਜਿਵੇਂ ਪੋਸਟਾਂ ਦੱਸੀ ਗਈ ਸੀ ਕਿ ਸਪੈਸ਼ਲ ਐਜੂਕੇਸ਼ਨ ਜਿਹੜੇ ਟੀਚਰ ਹੈਗੇ, ਐਜੂਕੇਟਰ ਵਿੱਚ ਮਾਸਟਰ ਕਾਡਰ ਦੀਆਂ ਤਾਂ ਸੋਲਾਂ ਸੌ ਪਚਵੰਜਾ ਜਿਹੜੀ ਹੈਗੀ ਹੈ ਇਹ ਪੋਸਟ ਆਊਗੀ, ਪੇ ਸਕੇਲ ਤਾਂ ਇਹੀ ਸੇਮ ਰਹਿਣੀ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਵੇਂ ਆਇਆ ਸੀ, ਠੀਕ ਹੈ, ਜਿਹੜੀ ਈਟੀਟੀ ਕਾਡਰ ਦੀ ਹੈਗੀ ਹੈ, ਇਸ ਵਿੱਚ ਉੱਨੀ ਸੌ ਪੰਜਾਹ ਪੋਸਟ ਆਊਗੀ। ਤਾਂ ਹੁਣ ਅਸੀਂ ਗੱਲ ਕਰੀਏ ਤਾਂ ਮਾਸਟਰ ਕਾਡਰ ਵਿੱਚ ਤਿੰਨ ਸੌ ਬੱਤੀ ਪੋਸਟਾਂ ਹੈਗੀ ਹੈ, ਉਸ ਵਿੱਚ ਤਿੰਨ ਸੌ ਤਰਾਨਵੇਂ ਪੋਸਟ ਹੈਗੀ ਆ, ਠੀਕ ਹੈ। ਤਾਂ ਜਿਵੇਂ ਇਹ ਨੋਟੀਫਿਕੇਸ਼ਨ ਆਇਆ, ਇਸ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਜੇ ਤੁਸੀਂ ਸਪੈਸ਼ਲ ਐਜੂਕੇਟਰ ਟੀਚਰ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਕੈਂਡੀਡੇਟ ਕੋਲ ਗ੍ਰੈਜੂਏਸ਼ਨ ਪਾਸ ਹੋਣੀ ਕੰਪਲਸਰੀ ਹੈਗੀ ਹੈ, ਭਾਵੇਂ ਤੁਸੀਂ ਮਾਸਟਰ ਕਾਡਰ ਵਿੱਚ ਅਪਲਾਈ ਕਰੋ ਜਾਂ ਫਿਰ ਤੁਸੀਂ ਈਟੀਟੀ ਕਾਡਰ ਵਿੱਚ ਅਪਲਾਈ ਕਰੋ, ਤਾਂ ਕੈਂਡੀਡੇਟ ਕੋਲ ਕਿਸੇ ਵੀ ਸਟਰੀਮ ਤੋਂ, ਠੀਕ ਹੈ, ਤਾਂ ਇੱਥੇ ਤੁਸੀਂ ਦੇਖ ਵੀ ਸਕਦੇ ਹੋ, ਕਿਸੇ ਵੀ ਸਟਰੀਮ ਤੋਂ ਗ੍ਰੈਜੂਏਸ਼ਨ ਪਾਸ ਹੋਣੀ ਕੰਪਲਸਰੀ ਹੈਗੀ ਹੈ। ਉਸ ਤੋਂ ਬਾਅਦ ਇਸ ਵਿੱਚ ਕੁਛ ਨਹੀਂ ਦੱਸਿਆ ਗਿਆ। ਜਿਵੇਂ ਗ੍ਰੈਜੂਏਸ਼ਨ ਹੋਊਗੀ ਤਾਂ ਗ੍ਰੈਜੂਏਸ਼ਨ ਵਿੱਚ ਕੈਂਡੀਡੇਟ ਦੇ ਫਿਫਟੀ ਪਰਸੈਂਟ ਮਾਰਕਸ ਹੋਣੇ ਕੰਪਲਸਰੀ ਹੈਗੇ ਆ। ਜਿਹੜੇ ਕੈਂਡੀਡੇਟਾਂ ਦੇ ਫਿਫਟੀ ਪਰਸੈਂਟ ਮਾਰਕਸ ਨਹੀਂ ਹੈਗੇ, ਉਹ ਐਲੀਜੀਬਲ ਨਹੀਂ ਹੈਗੇ, ਠੀਕ ਆ। ਤਾਂ ਫਿਰ ਜਿਵੇਂ ਐਸ ਸੀ ਬੀ ਸੀ ਤੋਂ ਹੈਗੇ ਆ, ਇਹਨਾਂ ਦੇ ਫੋਰਟੀ ਫਾਈਵ ਹੋਊਗੇ, ਠੀਕ ਹੈ ਰਾਜੇ। ਤਾਂ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਜਿਹੜੇ ਮਾਸਟਰ ਕਾਡਰ ਵਿੱਚ ਅਪਲਾਈ ਕਰੋਗੇ ਤਾਂ ਬੀਐਡ ਹੋਣੀ ਜ਼ਰੂਰੀ ਹੈ, ਇਸ ਵਿੱਚ ਈਟੀਟੀ ਦਾ ਜਿਹੜਾ ਸਰਟੀਫਿਕੇਟ ਹੈਗਾ ਉਹ ਹੋਣਾ ਜ਼ਰੂਰੀ ਹੈਗਾ, ਠੀਕ ਹੈ। ਤਾਂ ਇਸ ਵਿੱਚ ਪੀ ਐਸ ਟੈਟ ਦੀ ਕੋਈ ਗੱਲ ਨਹੀਂ ਕੀਤੀ ਗਈ ਕਿ ਪੀ ਐਸ ਟੈਟ ਹੋਣਾ ਕੁਆਲੀਫਾਈ ਜ਼ਰੂਰੀ ਹੈਗਾ ਸਪੈਸ਼ਲ ਐਜੂਕੇਸ਼ਨ ਵਿੱਚ ਜਿਹੜੀ ਪੋਸਟ ਆਊਗੀ, ਠੀਕ ਹੈ। ਤਾਂ ਅਸੀਂ ਇੱਕ ਵਾਰ ਇੱਕ ਵੀਕ ਦੀ ਗੱਲ ਹੈਗੀ ਹੈ, ਨੋਟੀਫਿਕੇਸ਼ਨ ਆਊਗਾ। ਵੈਸੇ ਤਾਂ ਜਿਵੇਂ ਇਸ ਵਾਰ ਤਾਂ ਜਿਵੇਂ ਸਪੈਸ਼ਲ ਐਜੂਕੇਸ਼ਨ ਵਿੱਚ ਪੋਸਟ ਆਈ ਹੈ, ਜਿਹੜੀ ਵਿਦਆਊਟ ਸਪੈਸ਼ਲ ਐਜੂਕੇਸ਼ਨ ਵਿੱਚ ਪੋਸਟ ਆਉਂਦੀ ਹੈ ਮਾਸਟਰ ਕਾਡਰ, ਈਟੀਟੀ ਕਾਡਰ, ਉਸ ਵਿੱਚ ਕੰਪਲਸਰੀ ਹੈਗਾ, ਨਸੈਸਰੀ ਹੁੰਦਾ ਕਿ ਸਾਡਾ ਪੀ ਐਸ ਟੈਟ ਕੁਆਲੀਫਾਈ ਹੋਣਾ ਜ਼ਰੂਰੀ ਹੈਗਾ। ਤਾਂ ਇਸ ਵਿੱਚ ਤਾਂ ਨਹੀਂ ਦੱਸਿਆ ਗਿਆ ਗਜਟ ਵਿੱਚ ਤਾਂ, ਬਾਕੀ ਅਸੀਂ ਓਫੀਸ਼ੀਅਲ ਨੋਟੀਫਿਕੇਸ਼ਨ ਆਊਗਾ ਜਦੋਂ ਫੁੱਲ, ਅਜੇ ਤਾਂ ਸ਼ੋਰਟ ਨੋਟੀਫਿਕੇਸ਼ਨ ਆਇਆ, ਤਾਂ ਜਦੋਂ ਵੀ ਫੁੱਲ ਨੋਟੀਫਿਕੇਸ਼ਨ ਆਊਗਾ ਉਸ ਦੇ ਵਿੱਚ ਦੇਖਦੇ ਹਾਂ ਕਿ ਪੀ ਐਸ ਟੈਟ ਕੁਆਲੀਫਾਈ ਹੋਣਾ ਕੰਪਲਸਰੀ ਹੈਗਾ ਜਾਂ ਨਹੀਂ ਹੈਗਾ। ਤਾਂ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਮਾਸਟਰ ਕਾਡਰ ਵਿੱਚ ਅਪਲਾਈ ਕਰੋਗੇ ਤਾਂ ਫਿਫਟੀ ਪਰਸੈਂਟ ਮਾਰਕਸ ਹੋਣੇ ਜ਼ਰੂਰੀ ਹੈਗੇ ਆ। ਉਸ ਤੋਂ ਬਾਅਦ ਜਿਹੜੇ ਐਸ ਸੀ ਕੈਟਾਗਰੀ ਦੇ ਆ ਉਹਨਾਂ ਦੇ, ਉਸ ਤੋਂ ਬਾਅਦ ਕੈਂਡੀਡੇਟ ਦੇ ਕੋਲ ਬੀਐਡ ਦੀ ਡਿਗਰੀ ਹੋਣੀ ਜ਼ਰੂਰੀ ਹੈਗੀ ਹੈ। ਤਾਂ ਬਸ ਇਹੀ ਮੰਗ ਕੀਤੀ ਗਈ ਹੈ, ਪੀ ਐਸ ਟੈਟ ਦੀ ਕੋਈ ਗੱਲ ਨਹੀਂ ਕੀਤੀ ਗਈ। ਜਿਵੇਂ ਕਾਫੀਆਂ ਦਾ ਦੋ ਹਜ਼ਾਰ ਚੌਵੀ ਦਾ ਪੀ ਐਸ ਟੈਟ ਕੁਆਲੀਫਾਈ ਹੋ ਗਿਆ, ਠੀਕ ਹੈ, ਤਾਂ ਫਿਰ ਉਹਨਾਂ ਨੂੰ ਕਹੋਗੇ ਕਿ ਮੈਮ ਸਾਡੇ ਸਰਟੀਫਿਕੇਟ ਤਾਂ ਆਏ ਨਹੀਂ। ਸਰਟੀਫਿਕੇਟ ਤੁਸੀਂ ਡਿਜੀਟਲ ਲੋਕਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਹੜਾ ਹੈਗਾ ਸਾਨੂੰ ਕਾਪੀ ਦਿੱਤੀ ਜਾਊਗੀ ਬੋਰਡ ਵੱਲੋਂ ਰੋਪੜ ਤੋਂ, ਤਾਂ ਦੋ ਹਜ਼ਾਰ ਦਾ ਜਿਹੜਾ ਓਰੀਜਨਲ ਦਿੱਤਾ ਜਾਊਗਾ, ਉਹ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਉਸ ਟਾਈਮ ਜ਼ਰੂਰੀ ਹੈਗਾ ਹਾਰਡ ਕਾਪੀ ਹੋਣੀ। ਤਾਂ ਇਸ ਵੱਲ ਤੁਸੀਂ ਜਿਹੜਾ ਅਪਲਾਈ ਵਾਸਤੇ ਤੁਸੀਂ ਡਿਜੀਟਲ ਲੋਕਰ ਤੋਂ ਕਰ ਸਕਦੇ ਹੋ। ਤਾਂ ਵੈਸੇ ਤਾਂ ਦੱਸਿਆ ਗਿਆ ਸੀ ਕਿ ਗੌਰਮੈਂਟ ਵੱਲੋਂ ਕਿ ਜਿਵੇਂ ਮਾਸਟਰ ਕਾਡਰ ਈਟੀਟੀ ਕਾਡਰ ਦੀ ਵੈਕੈਂਸੀ ਆਊਗੀ, ਉਸ ਤੋਂ ਪਹਿਲਾਂ ਪੀ ਐਸ ਟੈਟ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਵੀ ਦੁਬਾਰਾ ਕੱਢਿਆ ਜਾਊਗਾ। ਜਦੋਂ ਤੱਕ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਨਹੀਂ ਆਉਂਦਾ ਦੁਬਾਰਾ ਤੋਂ, ਠੀਕ ਹੈ, ਤਾਂ ਜਦੋਂ ਤੱਕ ਦੋ ਹਜ਼ਾਰ ਪੱਚੀ ਦਾ ਨੋਟੀਫਿਕੇਸ਼ਨ ਨਹੀਂ ਆਊਗਾ ਪੀ ਐਸ ਟੈਟ ਦਾ, ਪੀ ਐਸ ਟੈਟ ਦੋ ਹਜ਼ਾਰ ਪੱਚੀ ਨਹੀਂ ਹੁੰਦਾ ਜਦੋਂ ਤੱਕ ਵੈਕੈਂਸੀ ਨਹੀਂ ਆਊਗੀ ਮਾਸਟਰ ਕਾਡਰ ਈਟੀਟੀ ਕਾਡਰ ਦਾ। ਤਾਂ ਇਹ ਜਿਹੜੀ ਪੋਸਟਾਂ ਹੈਗੀ ਆ, ਇਹ ਸਪੈਸ਼ਲ ਐਜੂਕੇਸ਼ਨ ਵਿੱਚ ਹੈਗੀ ਆ। ਜਿਹੜੀ ਮਾਸਟਰ ਕਾਡਰ ਈਟੀਟੀ ਕਾਡਰ ਦੀ ਅਲੱਗ ਤੋਂ ਪੋਸਟ ਆਊਗੀ, ਠੀਕ ਹੈ, ਉਹਨਾਂ ਵਿੱਚ ਪੀ ਐਸ ਟੈਟ ਹੋਣਾ ਕੰਪਲਸਰੀ ਹੈਗਾ, ਉਸ ਦਾ ਨੋਟੀਫਿਕੇਸ਼ਨ ਵੀ ਜਲਦ ਹੀ ਆਊਗਾ, ਠੀਕ ਹੈ। ਜੇ ਉਸ ਦਾ ਨੋਟੀਫਿਕੇਸ਼ਨ ਆਊਗਾ, ਉਸ ਤੋਂ ਪਹਿਲਾਂ ਪੀ ਐਸ ਟੈਟ ਲੈਣਾ ਵੀ ਕੰਪਲਸਰੀ ਹੈਗਾ। ਦੋ ਹਜ਼ਾਰ ਚੌਵੀ ਪੱਚੀ ਪੀ ਐਸ ਟੈਟ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਪੀ ਐਸ ਟੈਟ ਵੀ ਰਿਜ਼ਲਟ ਜਿਹੜਾ ਹੈਗਾ ਉਹ ਦੁਬਾਰਾ ਕੱਢਣਾ ਜ਼ਰੂਰੀ ਹੈਗਾ। ਤਾਂ ਇਹ ਤਾਂ ਅੱਜ ਦੀ ਵੀਡੀਓ 'ਤੇ ਅਸੀਂ ਗੱਲ ਕਰੀ ਸੀ। ਜਿਵੇਂ ਫੁੱਲ ਨੋਟੀਫਿਕੇਸ਼ਨ ਆਊਗਾ, ਉਸ ਤੇ ਰਿਗਾਰਡਿੰਗ ਵੀ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। age limit ਤੁਹਾਨੂੰ ਸਾਰਿਆਂ ਨੂੰ ਪਤਾ ਪੰਜਾਬ ਵਿੱਚ ਸੇਮ ਹੀ ਹੁੰਦੀ ਹੈ, ਭਾਵੇਂ ਤੁਸੀਂ ਕਿਸੇ ਵੀ ਪੋਸਟ ਵਿੱਚ ਅਪਲਾਈ ਕਰੋ, ਅਠਾਰਾਂ ਤੋਂ ਸੈਂਤੀ ਹੈ, ਠੀਕ ਹੈ। ਤਾਂ ਕੈਂਡੀਡੇਟ ਦੀ ਪਲੱਸ ਟੂ ਗ੍ਰੈਜੂਏਸ਼ਨ ਹੋਣੀ ਕੰਪਲਸਰੀ ਹੈਗੀ ਹੈ, ਉਸ ਵਿੱਚ ਈਟੀਟੀ ਦਾ ਕੋਰਸ ਹੋਣਾ ਚਾਹੀਦਾ, ਇਸ ਵਿੱਚ ਬੀਐਡ ਦਾ ਕੋਰਸ ਹੋਣਾ ਜ਼ਰੂਰੀ ਹੈ ਮਾਸਟਰ ਕਾਡਰ ਵਾਸਤੇ। ਧੰਨਵਾਦ।